ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ ਤੋਂ। ਅੱਜ ਆਪਾਂ ਤੁਹਾਨੂੰ ਜਿਹੜਾ ਸੂਟ ਦਿਖਾਉਣ ਜਾ ਰਹੇ ਹਾਂ, ਉਹ ਸਿੰਧੀ ਬੂਟੀ ਦਾ ਸੂਟ ਹੈ ਜੀ, ਤੇ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਚਲੋ ਦਿਖਾਈਏ ਤੁਹਾਨੂੰ ਸੂਟ ਜੀ। ਆ ਵੇਖੋ, ਇਹਦੇ ਗਲੇ ਤੇ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਮਿਰਰ ਲਾ ਕੇ ਤੇ ਨਾਲ ਹੀ ਸਿੰਧੀ ਬੂਟੀ ਦਾ ਵਰਕ ਕੀਤਾ। ਤੇ ਅੱਗੋਂ ਇਹਦੇ ਫਰੰਟ ਤੇ ਆ ਗਿਆ, ਛੋਟੀ ਛੋਟੀ ਬੂਟੀ ਸਾਰੀ ਫਰੰਟ ਤੇ ਪਾਈ ਹੋਈ ਹੈ, ਠੀਕ ਹੈ। ਤੇ ਇਹ ਇਹਦੇ ਆ ਗਿਆ ਜੀ ਬਾਜੂ ਤੇ, ਬਾਜੂ ਤੇ ਵਰਕ ਆ ਗਿਆ, ਠੀਕ ਹੈ। ਇਹ ਬਾਟਮ ਤੇ ਵੀ ਇਸ ਤਰ੍ਹਾਂ ਦਾ ਬਾਜੂ ਨਾਲ ਦਾ ਹੀ ਆ, ਠੀਕ ਹੈ। ਇਹ ਹੈਗਾ ਗਾ ਜੀ ਜਿਹੜਾ ਇਹਦਾ ਫੈਬਰਿਕ ਹੈਗਾ, ਉਹ ਹੈਗਾ ਕਰੇਪ ਖਾਦੀ ਹੈ। ਬਹੁਤ ਸੋਹਣਾ ਫੈਬਰਿਕ ਹੈ ਇਹਦਾ। ਜੇਕਰ ਤੁਸੀਂ ਸਾਡੇ ਤੋਂ ਸੂਟ ਤਿਆਰ ਕਰਵਾਉਣਾ ਹੈਗਾ, ਤੁਸੀਂ ਆਪਦਾ ਫੈਬਰਿਕ ਵੀ ਸਾਨੂੰ ਦੇ ਸਕਦੇ ਹੋ ਤੇ ਸਾਡੇ ਤੋਂ ਲੈ ਵੀ ਸਕਦੇ ਹੋ, ਠੀਕ ਹੈ। ਸਾਨੂੰ DM ਕਰ ਸਕਦੇ ਹੋ ਜੀ WhatsApp ਤੇ। ਕੋਈ ਵੀ ਸਾਡੇ ਤੋਂ ਸੂਟ ਤਿਆਰ ਕਰਵਾਉਣ ਲਈ, ਸਿੰਧੀ ਬੂਟੀ ਦਾ ਹੋਵੇ, ਚਾਹੇ ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ ਦਾ ਸੂਟ ਸਾਡੇ ਤੋਂ ਤੁਸੀਂ ਤਿਆਰ ਕਰਵਾ ਸਕਦੇ ਹੋ ਜੀ।